ਮਿਲ ਕਰ ਪਾਵਹੁ ਤੇਲ, ਦੇਹੁ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁਚਾ, ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰਿਐ, ਨਾਨਕ ਸੇ ਦੇਹ ਆਵਨ। ਹੁਣ ਇਹਦੇ ਵਿੱਚ ਮਿਲਾਪ ਦੀ ਗੱਲ ਹੋ ਰਹੀ ਹੈ। ਇਹ ਗੁਰਮੁਖ ਸਖੀਓ, ਮੈਨੂੰ ਅਸੀਸਾਂ ਦਿਓ, ਮੈਂ ਉਹਨੂੰ ਮਿਲ ਪਵਾਂ ਜਿਹਦੇ ਤੋਂ ਮੈਂ ਵਿਛੜੀ ਹਾਂ। ਹੁਣ ਸਰਵ ਪ੍ਰਥਮ ਗੱਲ ਇਹ ਹੈ, ਇਹ ਇਨਸਾਨ ਦੀ ਜਿਹੜੀ ਮੱਤ ਹੈ ਪਰਮਾਤਮਾ ਵੱਲੋਂ ਦਿੱਤੀ ਹੋਈ, ਉਹਦੇ ਅਨੁਕੂਲ ਬਹੁਤਾਤ ਲੋਕਾਂ ਨੂੰ ਜੇ ਕਿਸੇ ਦਾ ਪੈਸਾ ਗੁੰਮ ਹੋ ਜਾਏ, ਪੈਸਾ ਕੋਈ ਲੈ ਕੇ ਦਵੇ ਨਾ, ਉਹਦੇ ਗਵਾਚਣ ਦਾ ਅਹਿਸਾਸ ਹੈ, ਉਹਦੇ ਦਿਲ ਦੇ ਵਿੱਚ ਉਹਦਾ ਸਥਾਨ ਹੈ ਪੈਸੇ ਦਾ, ਤੇ ਉਹਨੂੰ ਅਹਿਸਾਸ ਹੈ। ਇਸ ਕਰਕੇ ਉਹਦੀ ਪ੍ਰਾਪਤੀ ਦੇ ਲਈ ਉਹਨੂੰ ਕਿਸੇ ਵੀ ਟਾਈਮ ਉਠਾ ਲਓ ਤੇ ਉਹਨੂੰ ਕੋਈ ਆਲਸ ਨਹੀਂ। ਕਿਸੇ ਵਿਅਕਤੀ ਨੂੰ ਜੇ ਮਾਇਆ ਦੇ ਪੈਸੇ ਦੇ ਲਈ ਉਠਾਉਣਾ ਹੈ, ਭਾਵੇਂ ਤੁਸੀਂ 2 ਵਜੇ ਉਠਾ ਲਓ, ਉਹਨੂੰ ਕੋਈ ਆਲਸ ਨਹੀਂ ਹੈ, ਬਲਕਿ ਉਹਦੇ ਅੰਦਰ ਚਾਅ ਹੋਏਗਾ, ਚਾਅ, ਆਲਸ ਨਹੀਂ ਹੋਏਗਾ। ਜਿਹੜੀ ਚੀਜ਼ ਦੇ ਵਿਛੋੜੇ ਦਾ ਇਨਸਾਨ ਨੂੰ ਅਹਿਸਾਸ ਹੀ ਹੈ ਨਹੀਂ, ਉਹਦੀ ਪ੍ਰਾਪਤੀ ਦੇ ਲਈ ਉਹਦੇ ਵਿੱਚ ਕੋਈ ਉੱਦਮ ਨਹੀਂ, ਕੋਈ ਚਾਅ ਨਹੀਂ। ਉਹਦੀ ਪ੍ਰਾਪਤੀ ਤੇ ਉਹਦੇ ਅੰਦਰ ਹੋਏਗਾ ਕਿ ਉਹਨੂੰ ਕੋਈ ਚਾਅ ਨਹੀਂ ਇਸ ਚੀਜ਼ ਦਾ। ਇਸ ਕਰਕੇ ਦੁਨੀਆ ਦੇ ਵਿੱਚ ਵੇਖਿਆ ਗਿਆ, ਲੋਕ ਰੋਂਦੇ ਤੁਸੀਂ ਵੇਖੇ ਹੋਣਗੇ। ਕਿਸੇ ਦੀ ਨੌਕਰੀ ਗਵਾਚ ਗਈ, ਰੋਣ ਲੱਗ ਜਾਏਗਾ। ਕਿਸੇ ਦਾ ਬਿਜ਼ਨਸ ਡੁੱਬ ਗਿਆ, ਰੋਣ ਲੱਗ ਜਾਏਗਾ। ਕੋਈ ਪਰਿਵਾਰ ਦਾ ਜੀਅ ਵਿਛੜਿਆ ਹੈ, ਰੋਣ ਲੱਗ ਜਾਏਗਾ। ਤੁਸੀਂ ਸ਼ਾਇਦ ਹੀ ਕੋਈ ਇਨਸਾਨ ਵੇਖਿਆ ਹੋਏਗਾ ਜਿਹੜਾ ਰੋਂਦਾ ਹੈ, ਉਹ ਇਸ ਲਈ ਰੋ ਰਹੀ ਹੈ ਜੀਵਾਤਮਾ ਵੀ ਮੇਰੇ ਤੋਂ ਪ੍ਰਮਾਤਮਾ ਵਿਛੜਿਆ ਹੋਇਆ ਹੈ ਤੇ ਮੈਨੂੰ ਅੱਜ ਤੇ ਮਿਲਿਆ ਨਹੀਂ। ਨਹੀਂ ਰੋਂਦੇ। ਵੇਖੋ, gurbani ਵਿੱਚ ਵੈਸੇ ਇਸ ਵਿਛੋੜਾ ਹੈ ਨਾ ਜਿਹੜਾ, ਇਹਦੇ ਅਹਿਸਾਸ ਦੀ ਗੱਲ ਹੋਈ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੈ ਜੀਓ, ਭਾਵੈ ਅੰਨ ਨਾ ਪਾਣੀ। ਪਾਣੀ ਅੰਨ ਨਾ ਭਾਵੈ। ਵੇਖੋ, ਜਦੋਂ ਵਿਛੋੜਾ ਹੁੰਦਾ ਨਾ, ਇਹ ਸੇਮ ਲੱਛਣ ਹਰੇਕ ਵਿਛੋੜੇ 'ਚ ਹੁੰਦੇ ਨੇ।
ਜੇ ਤੁਹਾਡੇ ਦਾ ਕੋਈ ਬਿਜ਼ਨਸ ਤੁਹਾਡਾ ਬੜਾ ਪਿਆਰਾ ਹੈ ਤੇ ਉਹ ਤੁਹਾਡੇ ਤੋਂ ਵਿਛੜ ਜਾਏ, ਨਾ ਤੁਹਾਨੂੰ ਪਾਣੀ ਚੰਗਾ ਲੱਗੇਗਾ, ਨਾ ਰੋਟੀ ਚੰਗੀ ਲੱਗੇਗੀ, ਈਵਨ ਕਿ ਕਿਸੇ ਨਾਲ ਗੱਲ ਕਰਨੀ ਵੀ ਚੰਗੀ ਨਹੀਂ ਲੱਗੇਗੀ। ਆਪਾਂ ਕਿਸੇ ਪਦਵੀ ਲਈ ਮਿਹਨਤ ਕਰਦੇ ਹਾਂ, ਕੋਈ ਟੈਸਟ ਦਿੰਦੇ ਪਏ ਹਾਂ, ਸਟੂਡੈਂਟ ਕਰਦੇ ਨੇ, ਤੇ ਉਹਦੇ ਵਿੱਚ ਜੇ ਉਹ ਉਤੀਰਣ ਨਾ ਹੋਣ, ਉਹ ਨਾ ਕਿਸੇ ਨਾਲ ਬੋਲਦੇ ਨੇ, ਈਵਨ ਉਹਨਾਂ ਨੂੰ ਗੁੱਸਾ ਆਉਂਦਾ ਹੈ ਅੰਦਰੋਂ। ਪਾਣੀ ਅੰਨ ਨਾ ਭਾਵੈ, ਮਰੀਐ ਹਾਵੈ, ਬਿਨ ਪਿਰ ਕਿਉ ਸੁਖ ਪਾਈਐ। ਹੁਣ ਵੇਖੋ ਇੱਥੇ ਕਿਹਾ ਜਾ ਰਿਹਾ ਬਿਨ ਪਿਰ ਕਿਉ ਸੁਖ ਪਾਈਐ। ਇਹ ਜੀਵਾਤਮਾ ਅਹਿਸਾਸ 'ਚ ਹੈ ਨਾ ਵੀ ਮੈਨੂੰ ਉਹ ਮਿਲੇਗਾ ਤੇ ਸੁੱਖ ਮਿਲੇਗਾ। ਪਰ ਜਿਹੜੇ ਸਾਡੀ ਜਿੰਨੀ ਸੁਰਤੀ ਹੈ ਆਮ ਇਨਸਾਨ ਦੀ, ਉਹ ਕਹਿੰਦਾ ਵੀ ਨਹੀਂ, ਮੈਨੂੰ ਤੇ ਫਲਾਣੀ ਵਸਤੂ ਮਿਲੇਗੀ ਤੇ ਮੈਂ ਸੁਖੀ ਹੋਵਾਂਗਾ, ਮੈਂ ਤੇ ਦੁਖੀ ਹਾਂ। ਤੁਸੀਂ ਕਿਸੇ ਇਨਸਾਨ ਨੂੰ ਪੁੱਛੋ, ਹਰੇਕ ਦੇ ਅੰਦਰ ਦੁੱਖ ਤੇ ਹੈ, ਪਰ ਦੁੱਖ ਕਾਹਦਾ ਹੈ? ਕੋਈ ਕਹੇਗਾ ਮੇਰੀ ਉਹਦੀ ਕੰਪਲੇਂਟਸ ਕੀ ਨੇ? ਮੈਨੂੰ ਘਰ ਨਹੀਂ ਚੰਗਾ ਮਿਲਿਆ, ਮੈਨੂੰ ਸਿਹਤ ਨਹੀਂ ਚੰਗੀ ਮਿਲੀ, ਮੈਨੂੰ ਰੂਪ ਨਹੀਂ ਚੰਗਾ ਮਿਲਿਆ, ਮੈਨੂੰ ਪੜ੍ਹਾਈ ਨਹੀਂ ਚੰਗੀ ਮਿਲੀ। ਹਰੇਕ ਦੇ ਅੰਦਰ ਇਹ ਕੰਪਲੇਂਟਸ ਨੇ। ਪਰ ਬਾਣੀ ਕਹਿੰਦੀ ਜਿੰਨੇ ਤੈਨੂੰ ਜਣਿਆ, ਜਿੰਨੇ ਤੈਨੂੰ ਇਸ ਦੁਨੀਆ ਤੇ ਲਿਆਂਦਾ, ਉਹਦਾ ਵੀ ਕਦੇ ਖਿਆਲ ਕੀਤਾ ਹੈ ਕਿ ਨਹੀਂ? ਆਪਾਂ ਅਰਦਾਸ ਦੇ ਵਿੱਚ ਇਹ ਜਿਹੜੇ ਬੋਲ ਪੜ੍ਹਦੇ ਹਾਂ, ਭਾਵੇਂ ਇਹਨਾਂ ਨੂੰ ਆਪਾਂ ਵਿਦਆਊਟ ਅਹਿਸਾਸ ਦੇ ਪੜ੍ਹਦੇ ਹਾਂ। ਕਈ ਵਾਰੀ ਆਪਾਂ ਨਾ, ਇਨਸਾਨ ਦਾ ਇਹ ਸੁਭਾਅ ਹੈ, ਉਹ ਬੜੇ ਵਾਰੀ ਸ਼ਬਦ ਬੋਲਦਾ ਪਰ ਬਿਨਾਂ ਅਹਿਸਾਸ ਦੇ ਬੋਲਦਾ, ਬਿਨਾਂ ਭਾਵ ਦੇ ਬੋਲਦਾ। ਵੀ ਆਪਾਂ ਪੜ੍ਹਦੇ ਹਾਂ, ਤੁਧ ਆਗੈ ਅਰਦਾਸ ਹਮਾਰੀ, ਕਿੱਡਾ ਵੱਡਾ ਸਮਰਪਣ ਹੈ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਹੁਣ ਇਹਦੇ ਵਿੱਚ ਆਪਾਂ ਐਕਸੈਪਟ ਪਤਾ ਵੀ ਕੀ ਕੀ ਕਰ ਰਹੇ ਹਾਂ, ਸਵੀਕਾਰ ਕੀ ਕੀਤਾ ਜਾ ਰਿਹਾ। ਨਾ ਮੇਰੇ ਕੋਲ ਸਰੀਰ ਮੇਰਾ ਹੈ, ਔਰ ਵਾਕਿਆ 'ਚ ਇਹ ਗੱਲ ਸਹੀ ਹੈ। ਨਾ ਮੇਰੇ ਕੋਲ ਇਹ ਜਿਹੜੀ ਜੀਵ ਆਤਮਾ ਹੈ ਜਿਹਦੇ ਕਰਕੇ ਮਨ ਹੋਂਦ ਵਿੱਚ ਆਇਆ ਹੈ, ਬੁੱਧੀ ਹੈ, ਸਿਆਣਪ ਹੈ, ਚਤੁਰਾਈ ਹੈ, ਚਲਾਕੀ ਹੈ, ਇਹ ਵੀ ਆਪਾਂ ਐਕਸੈਪਟ ਕਰ ਲਿਆ, ਇਹ ਮੇਰੀ ਨਹੀਂ ਹੈ। ਫਿਰ ਜੇ ਸਾਡੇ ਕੋਲ ਇਹ ਦੋਵੇਂ ਚੀਜ਼ਾਂ ਸਾਡੀਆਂ ਨਹੀਂ ਗੀਆਂ, ਫਿਰ ਸਾਨੂੰ ਚਿੰਤਾ ਕਾਹਦੀ ਹੈ? ਫਿਰ ਸਾਡੇ ਅੰਦਰ ਪਰੇਸ਼ਾਨੀ ਕਾਹਦੀ ਹੈ? ਪਰੇਸ਼ਾਨੀ ਇਹ ਹੈ, ਇਨਸਾਨ ਐਕਸੈਪਟ ਨਹੀਂ ਕਰ ਪਾ ਰਿਹਾ ਇਹ ਜੋ ਮੇਰੇ ਕੋਲ ਹੈ ਇਹ ਮੇਰਾ ਨਹੀਂ ਹੈ। ਇਹ ਈਗੋ ਹੈ ਇਹਦੇ ਅੰਦਰ। ਉਹ ਜਿਹੜੀ ਈਗੋ ਹੈ ਨਾ ਆਪਣੀ ਹਸਤੀ ਨੂੰ ਚਮਕਾਉਣ ਦੀ, ਉਹ ਇਹਨੂੰ ਬੈਠਣ ਨਹੀਂ ਦੇ ਰਹੀ।
ਉਹ ਇਹਨੂੰ ਗੁੱਸਾ ਲਿਆਉਂਦੀ ਹੈ। ਜਿਵੇਂ ਘਰ ਦੇ ਵਿੱਚ ਲੜਾਈ ਹੁੰਦੀ ਹੈ ਨਾ, ਆਪਸ ਦੇ ਵਿੱਚ ਦੋ ਜਣੇ ਲੜ ਪਏ ਨੇ, ਮੀਆਂ ਬੀਬੀ, ਉਹਨਾਂ ਦੀ ਲੜਾਈ ਕਾਹਦੀ ਹੈ? ਕਹਿੰਦੇ ਆਹ ਕੰਮ ਕਰਨਾ ਹੈ, ਦੂਜੇ ਕਹਿੰਦੇ ਨਹੀਂ ਕਰਨਾ। ਆਪਣੀ ਹਸਤੀ ਦੀ ਲੜਾਈ ਹੈ, ਐਕਸੈਪਟੈਂਸ ਨਹੀਂ ਹੋ ਰਹੀ। ਇੱਕ ਦੂਜੇ ਨੂੰ ਇਹ ਲੱਗ ਰਿਹਾ ਮੈਂ ਉਹਦੇ ਤੋਂ ਅੱਗੇ ਆ, ਮੈਂ ਉਹਦੇ ਤੋਂ ਪਿੱਛੇ ਆ, ਮੈਂ ਉਹਦੇ ਤੋਂ ਅੱਗੇ ਨਿਕਲਣਾ, ਐਕਸੈਪਟੈਂਸ ਨਹੀਂ ਗਈ। ਬਾਣੀ ਕਹਿੰਦੀ ਜਦੋਂ ਤਾਈਂ ਤੂੰ ਇਹਨੂੰ ਐਕਸੈਪਟ ਨਹੀਂ ਨਾ ਕਰੇਗਾ, ਇਹ ਤੇਰੇ ਕੋਲ ਤੇਰਾ ਕੁਛ ਨਹੀਂ ਗਾ। ਇਹਨੂੰ ਐਕਸੈਪਟ ਕਰਨਾ। ਜਦੋਂ ਅਰਦਾਸ ਦੇ ਵਿੱਚ ਤੂੰ ਇਹਨੂੰ ਬਿਨਾਂ ਅਹਿਸਾਸ ਤੋਂ ਬੋਲਦਾ ਪਿਆ, ਜਿਵੇਂ ਆਪਾਂ ਕਿਸੇ ਦੁਕਾਨ ਤੇ ਜਾਈਏ ਤੇ ਜਦੋਂ ਤੁਰਨ ਲੱਗੀ ਤੇ ਅਗਲਾ ਕਹਿੰਦਾ ਚਾਹ ਪੀ ਕੇ ਜਾਇਓ। ਹੁਣ ਉਹ ਸ਼ਬਦ ਤੇ ਬੋਲਦਾ ਪਿਆ ਔਰ ਵਿਦਆਊਟ ਅਹਿਸਾਸ ਬੋਲਦਾ ਪਿਆ, ਪਰ ਉਹਦੀ ਜਗ੍ਹਾ ਉਹਦਾ ਕੋਈ ਰਿਸ਼ਤੇਦਾਰ ਆਇਆ ਹੋਇਆ, ਉਹਨੂੰ ਨਹੀਂ ਜੀ ਨਹੀਂ, ਬਹਿ ਕੇ ਪੀਣੀ ਪਏਗੀ, ਪੀ ਕੇ ਜਾਣਾ ਪਏਗਾ। ਉਹ ਹਿਰਦੇ ਤੋਂ ਆਪਾਂ ਸ਼ਬਦ ਦੋਵੇਂ ਬੋਲ ਸਕਦੇ ਹਾਂ। ਸਾਨੂੰ ਰੱਬ ਨੇ ਕਲਾਕਾਰੀ ਬਖਸ਼ੀ ਹੈ, ਆਪਾਂ ਕਿਸੇ ਦੀ ਸਿਫਤ ਹਿਰਦੇ ਤੋਂ ਵੀ ਕਰ ਸਕਦੇ ਹਾਂ ਔਰ ਜ਼ੁਬਾਨੀ ਵੀ ਕਰ ਸਕਦੇ ਹਾਂ। ਕਈ ਵਾਰੀ ਆਪਾਂ ਕਿਸੇ ਨੂੰ ਕਹਿ ਰਹੇ ਹੁੰਦੇ ਹਾਂ, ਮੰਨ ਲਓ ਕਿਸੇ ਦੇ ਘਰ ਕੋਈ ਵਸਤੂ ਉਹਨੂੰ ਮਿਲੀ, ਸਾਡਾ ਦਿਲ ਤੇ ਕਹਿੰਦਾ ਨਹੀਂ ਸੀ ਮਿਲਣੀ ਚਾਹੀਦੀ, ਪਰ ਆਪਾਂ ਉਹਨੂੰ ਕਹਿੰਦੇ ਵਧਾਈ ਹੋਵੇ, ਬੜੀ ਕਿਰਪਾ ਹੋ ਗਈ ਮਹਾਰਾਜ ਦੀ, ਅਕਾਲ ਪੁਰਖ ਦੀ ਬੜੀ ਕਿਰਪਾ ਹੋ ਗਈ। ਪਰ ਅਸਲ ਦੇ ਵਿੱਚ ਕੀ ਹੈ, ਅੰਦਰ ਸਾਡਾ ਦਿਲ ਨਹੀਂ ਉਹਨੂੰ ਐਕਸੈਪਟ ਕਰ ਰਿਹਾ, ਪਰ ਜ਼ੁਬਾਨ ਤੋਂ ਕਹਿਣਾ ਪਏਗਾ, ਕੀ ਕਰਨਾ, ਸਮਾਜ ਵਿੱਚ ਰਹਿਣਾ। ਬਾਣੀ ਇਸੇ ਕਰਕੇ ਕਹਿ ਰਹੀ ਹੈ, ਇਹ ਦੋ ਚਿੱਤਾ ਨਾ ਆਪਣੇ ਮਨ ਨੂੰ ਬਣਾ, ਐਕਸੈਪਟ ਕਰਨਾ ਸਿੱਖ। ਐਕਸੈਪਟ ਕੀ? ਮੈਂ ਜੀਵ ਆਤਮਾ ਹਾਂ ਔਰ ਮੈਂ ਪ੍ਰਭੂ ਤੋਂ ਵਿਛੜੀ ਹੋਈ ਹਾਂ। ਮਹਾਰਾਜ ਕਹਿੰਦੇ ਨੇ, ਜਦੋਂ ਆਪਾਂ ਮਾਝ ਮਹੱਲਾ ਪੰਜਵਾਂ ਪੜ੍ਹਦੇ ਹਾਂ, ਉਹਦੇ ਵਿੱਚ ਮਹਾਰਾਜ ਕਹਿੰਦੇ ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜੇ ਤੂੰ ਕਿਤੇ ਗੋਬਿੰਦ ਨੂੰ ਧਿਆਏ ਨਾ ਜੀਵਾਤਮਾ, ਆਨੰਦ ਬੜਾ ਮਿਲੇਗਾ, ਹੋਵੇ ਆਨੰਦ ਘਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਹੁਣ ਇਹ ਜਿਹੜਾ ਪੂਰੇ ਦਾ ਪੂਰਾ ਜਿਹਨੂੰ ਆਪਾਂ ਮਹੀਨੇ ਦੀ ਵਿਚਾਰ ਕਹਿੰਦੇ ਆ, ਇਹਦੇ ਵਿੱਚ ਜਿਹੜਾ ਪੂਰੇ ਦਾ ਪੂਰਾ ਕਨਸੈਪਟ ਹੈ ਨਾ, ਉਹ ਜੀਵ ਆਤਮਾ ਦਾ ਪਰਮਾਤਮਾ ਤੋਂ ਵਿਛੋੜੇ ਦਾ ਹੈ। ਜਿਵੇਂ ਆਪਾਂ ਅੱਗੇ ਜਾ ਕੇ ਹੁਣ ਸ਼ਬਦ ਆਏਗਾ, ਜਦੋਂ ਜਿੱਥੇ ਜੇਠ ਦੇ ਮਹੀਨੇ ਦਾ ਸ਼ਬਦ ਆਉਂਦਾ ਹੈ, ਉੱਥੇ ਜਾ ਕੇ ਫਿਰ ਆਪਾਂ ਜਦੋਂ ਠੰਡ ਬੜੀ ਪੈਣੀ ਹੈ, ਉੱਥੇ ਜਾ ਕੇ ਆਪਾਂ ਪੋਹ ਦੇ ਵਿੱਚ ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾ।
ਭੋਖ ਤੁਖਾਰ ਨਾ ਵਿਆਪਈ, ਤੁਖਾਰ ਦਾ ਮਤਲਬ ਜਾਡਾ ਪਾਲਾ। ਹੁਣ ਇਹ ਜੀਵ ਆਤਮਾ ਦਾ ਪਰਮਾਤਮਾ ਦੇ ਨਾਲ ਗੱਲ ਹੈ। ਪੂਰੇ ਦਾ ਪੂਰਾ ਇੱਕ ਕਨਸੈਪਟ ਹੈ ਨਾ ਜਿਹੜਾ ਮਾਝ ਮਹੱਲਾ ਪੰਜਵਾਂ ਬਾਣੀ ਦਾ, ਇਹ ਪੂਰੇ ਦਾ ਪੂਰਾ ਜੀਵ ਆਤਮਾ ਦਾ ਪਰਮਾਤਮਾ ਦੇ ਨਾਲ ਮਿਲਾਪ ਦੀ ਗੱਲ ਹੈ। ਪਰ ਹੁਣ ਸਾਡੇ ਅੰਦਰੋਂ, ਇਨਸਾਨ ਦੇ ਅੰਦਰੋਂ ਇਹ ਕਦੋਂ ਗੱਲ ਨਿਕਲੇਗੀ ਵੀ ਮੈਂ ਉਹਦੇ ਤੋਂ ਵਿਛੜੀ ਹੋਈ ਹਾਂ? ਇਹ ਅਹਿਸਾਸ ਹੁੰਦਾ ਜੀਵ ਆਤਮਾ ਨੂੰ, ਔਰ ਉਹਨੂੰ ਇੱਕ ਐਕਸੈਪਟ ਕਰਨਾ ਪੈਂਦਾ ਮੈਂ ਕੁਛ ਨਹੀਂ ਹਾਂ, ਜੋ ਹੈ ਪ੍ਰਭੂ ਹੈ। ਜਿਵੇਂ ਉਹ ਕਰ ਰਿਹਾ ਹੈ, ਜਿਵੇਂ ਉਹ ਰੱਖੇਗਾ, ਮੈਨੂੰ ਉਵੇਂ ਰਹਿਣਾ ਪਏਗਾ।